ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਸੰਗਤਾਂ ਤੇ ਹੋ ਰਹੀ ਏ। ਖਾਲਸਾ ਜੀ, ਸ਼ਹੀਦਾਂ ਦੇ ਦਰ ਉੱਪਰ ਜਿਹੜੇ ਸ਼ਰਧਾ ਭਾਵਨਾ ਤੇ ਪਿਆਰ ਦੇ ਨਾਲ ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ ਜਾਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਦੇ ਨੇ ਤੇ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਕੱਢਦੇ ਨੇ, ਫਿਰ ਉਹਨਾਂ ਦੇ ਘਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ ਬਹੁਤ ਬਰਕਤਾਂ ਆਉਂਦੀਆਂ ਨੇ, ਬਹੁਤ ਕਿਰਪਾ ਰਹਿੰਦੀ ਏ ਘਰ ਦੇ ਵਿੱਚ, ਦੁੱਖ ਕਲੇਸ਼ ਦੂਰ ਹੁੰਦੇ ਨੇ ਖਾਲਸਾ ਜੀ। ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਹੁਤ ਦਿਆਲੂ ਨੇ। ਜਿਹੜਾ ਵੀ ਕੋਈ ਉਹਨਾਂ ਅੱਗੇ ਸ਼ਰਧਾ ਭਾਵਨਾ ਨਾਲ ਆਪਣੀ ਅਰਦਾਸ ਬੇਨਤੀ ਕਰਨ ਆਉਂਦਾ ਏ, ਤਾਂ ਫਿਰ ਬਾਬਾ ਦੀਪ ਸਿੰਘ ਸਾਹਿਬ ਜੀ ਉਹਦੀ ਸਾਰੀ ਅਰਦਾਸ ਪੂਰੀ ਕਰਦੇ ਨੇ ਖਾਲਸਾ ਜੀ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਕਿੰਨੀ ਸੰਗਤ, ਕਿੰਨਾ ਇਕੱਠ ਹੁੰਦਾ ਏ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ, ਸ਼ਹੀਦਾਂ ਸਿੰਘਾਂ ਦੇ ਦਰ ਤੇ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ ਦੀ ਸਮਾਧ ਤੇ। ਟਾਹਲਾ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਵਰਤੀ ਏ ਸ਼ਹੀਦਾਂ ਸਿੰਘਾਂ ਦੀ ਕਿ ਜਦੋਂ ਦਾ ਸੰਗਤਾਂ ਨੂੰ ਪਤਾ ਲੱਗਾ ਏ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਨ ਸ਼ਹੀਦ, ਮਹਾਨ ਸ਼ਕਤੀ ਦੇ ਮਾਲਕ ਨੇ, ਤੇ ਕਈ ਇਸ ਤਰ੍ਹਾਂ ਦੇ ਵੱਡੇ ਵੱਡੇ ਰੋਗ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਠੀਕ ਹੋ ਰਹੇ ਨੇ। ਜਿਨ੍ਹਾਂ ਨੂੰ ਡਾਕਟਰ ਵੀ ਜਵਾਬ ਦੇ ਦਿੰਦੇ ਨੇ, ਉਹ ਵੀ ਰੋਗ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਅਰਦਾਸ ਬੇਨਤੀ ਕਰਨ ਤੇ ਜੋਤ ਦੇ ਘਿਓ ਦੇ ਨਾਲ ਠੀਕ ਹੋ ਰਹੇ ਨੇ। ਬਹੁਤ ਸੰਗਤਾਂ ਦਾ ਭਲਾ ਹੋ ਰਿਹਾ ਹੈ ਖਾਲਸਾ ਜੀ। ਅੱਜ ਕੱਲ੍ਹ ਖਾਲਸਾ ਜੀ ਪੰਜਾਬ ਦੇ ਕਈ ਹੋਰ ਸ਼ਹਿਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਚੁਪਹਿਰਾ ਸਾਹਿਬ ਸ਼ੁਰੂ ਹੋਏ ਨੇ, ਤਾਂ ਜੋ ਸੁੱਖ ਪ੍ਰਾਪਤ ਹੋਵੇ ਤੇ ਦੁੱਖਾਂ ਦਾ ਨਾਸ਼ ਹੋਵੇ। ਖਾਲਸਾ ਜੀ, ਬਾਣੀ ਦੇ ਵਿੱਚ ਬਹੁਤ ਸ਼ਕਤੀ ਏ, ਇਹ ਸਾਰੇ ਦੁੱਖਾਂ ਦਾ ਦਾਰੂ ਏ, ਇਹ ਔਖਦ ਏ। ਵਾਹਿਗੁਰੂ ਜੀ ਦਾ ਨਾਮ ਬਾਣੀ ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲੀ ਏ ਤੇ ਦੂਸਰੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਏ ਖਾਲਸਾ ਜੀ। ਜਦੋਂ ਇਹ ਦੋ ਸ਼ਕਤੀਆਂ ਮਿਲ ਕੇ ਨਾਮ ਜਪਦੀਆਂ ਨੇ, ਫਿਰ ਉੱਥੇ ਐਸੀ ਕਲਾ ਵਰਤਦੀ ਏ ਕਿ ਸਾਰਿਆਂ ਦੇ ਦੁੱਖ ਦੂਰ ਹੁੰਦੇ ਨੇ, ਸੁੱਖਾਂ ਦੀ ਪ੍ਰਾਪਤੀ ਹੁੰਦੀ ਏ। ਫਿਰ ਜਿਸ ਦੇ ਮਨ ਦੇ ਵਿੱਚ ਜੋ ਵੀ ਅਰਦਾਸ ਹੁੰਦੀ ਏ ਸ਼ਰਧਾ ਭਾਵਨਾ ਦੇ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਸ ਨੂੰ ਪੂਰਾ ਕਰਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੀਆਂ ਝੋਲੀਆਂ ਭਰਦੇ ਨੇ। ਬਸ ਆਪਣੇ ਵਿੱਚ ਥੋੜਾ ਸਬਰ ਸੰਤੋਖ ਨਹੀਂ ਹੈਗਾ ਖਾਲਸਾ ਜੀ, ਕਿਉਂਕਿ ਆਪਾਂ ਜਦੋਂ ਵੀ ਅਰਦਾਸ ਬੇਨਤੀ ਕਰਦੇ ਹਾਂ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਆਪਾਂ ਨੂੰ ਇਹੀ ਹੁੰਦਾ ਏ, ਜਾਂ ਤਾਂ ਆਪਾਂ ਕਿਸੇ ਭੈਣ ਭਰਾ ਤੋਂ ਪੁੱਛ ਕੇ ਜਾਂਦੇ ਹਾਂ ਜਾਂ ਆਪਾਂ ਨੂੰ ਕਿਸੇ ਭੈਣ ਭਰਾ ਨੇ ਦੱਸਤਾ ਕਿ ਸਾਨੂੰ ਤਾਂ ਚਾਰ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਫਰਕ ਪਿਆ, ਸਾਨੂੰ ਪੰਜ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਸਾਡੀ ਅਰਦਾਸ ਪੂਰੀ ਹੋਈ। ਖਾਲਸਾ ਜੀ, ਫਿਰ ਆਪਾਂ ਨੂੰ ਹੁੰਦਾ ਹੈ ਕਿ ਸ਼ਾਇਦ ਆਪਣੀ ਵੀ ਚਾਰ ਚੁਪਹਿਰਾ ਸਾਹਿਬ ਨਾਲ ਅਰਦਾਸ ਪੂਰੀ ਹੋਵੇਗੀ, ਪਰ ਖਾਲਸਾ ਜੀ ਆਪਾਂ ਇਹ ਗੱਲ ਨਹੀਂ ਨੋਟ ਕਰਦੇ ਕਿ ਉਹ ਪਤਾ ਨਹੀਂ ਕਿੰਨੇ ਸਮੇਂ ਤੋਂ ਪਹਿਲਾਂ ਤੋਂ ਹੀ ਗੁਰੂ ਮਹਾਰਾਜ ਦੇ ਨਾਲ ਜੁੜਿਆ ਤੇ ਗੁਰਬਾਣੀ ਦੇ ਜਾਪ ਕਰਦਾ ਹੈ, ਜਿਸ ਕਰਕੇ ਉਸ ਤੇ ਜਲਦੀ ਕਿਰਪਾ ਹੋ ਗਈ ਹੈ। ਤੇ ਆਪਾਂ ਉਸ ਸਮੇਂ ਹੀ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕੀਤਾ ਹੁੰਦਾ ਹੈ, ਜਿਸ ਕਰਕੇ ਆਪਾਂ ਨੂੰ ਸਮਾਂ ਲੱਗ ਜਾਂਦਾ ਹੈ, ਪਰ ਆਪਣੇ ਮਨ 'ਚ ਕਿਤੇ ਨਾ ਕਿਤੇ ਇਹ ਖਿਆਲ ਆ ਜਾਂਦਾ ਹੈ ਕਿ ਉਹਨਾਂ ਤੇ ਤਾਂ ਜਲਦੀ ਕਿਰਪਾ ਹੋ ਗਈ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਪੰਜ ਚੁਪਹਿਰਾ ਸਾਹਿਬ ਨਾਲ ਹੀ ਕਿਰਪਾ ਹੋਈ, ਪਰ ਅਸੀਂ ਤਾਂ ਇੰਨੇ ਚੁਪਹਿਰਾ ਸਾਹਿਬ ਕੱਟ ਲਏ, ਸਾਡੇ ਤੇ ਕਿਰਪਾ ਨਹੀਂ ਹੋਈ। ਤੁਸੀਂ ਗਿਣਤੀ ਮਿੰਤੀ ਨਾ ਕਰਿਆ ਕਰੋ ਖਾਲਸਾ ਜੀ। ਜਦੋਂ ਗੁਰੂ ਮਹਾਰਾਜ ਦੇ ਨਾਲ ਜੁੜਦੇ ਹੋ, ਗੁਰਬਾਣੀ ਦੇ ਨਾਲ ਜੁੜਦੇ ਹੋ, ਤਾਂ ਤਨੋਂ ਮਨੋਂ ਹੋ ਕੇ ਜੁੜਿਆ ਕਰੋ। ਬਸ ਭਰੋਸਾ ਰੱਖਿਆ ਕਰੋ ਕਿ ਜੋ ਵੀ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਹੀ ਕਰਨਾ ਹੈ, ਵਾਹਿਗੁਰੂ ਜ਼ਰੂਰ ਮਿਹਰ ਕਰਨਗੇ। ਖਾਲਸਾ ਜੀ, ਅੱਜ ਦੀ ਜੋ ਹੱਡਬੀਤੀ ਸਾਂਝੀ ਕਰਨ ਲੱਗੀ ਆ, ਇਹ ਇੱਕ ਭੈਣ ਦੀ ਏ ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਫਾਦਰ ਸਾਹਿਬ ਦਾ ਜੋ ਇੰਨਾ ਵੱਡਾ ਰੋਗ ਸੀ, ਅੱਠ ਸਾਲਾਂ ਦਾ ਰੋਗ, ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਅੱਠ ਦਿਨਾਂ ਦੇ ਵਿੱਚ ਹੀ ਠੀਕ ਹੋ ਗਿਆ। ਉਹਨਾਂ ਨੇ ਖਾਲਸਾ ਜੀ ਸਾਡੇ ਨਾਲ ਸਾਂਝੀ ਕੀਤੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਭੈਣ ਨੇ ਦੱਸਿਆ, ਕਹਿੰਦੇ ਕਿ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਦੇ ਮੰਮੀ ਡੈਡੀ ਤੇ ਉਹ ਭੈਣ ਭਰਾ ਹੀ ਸੀ। ਕਹਿੰਦੇ ਕਿ ਅਸੀਂ ਜਿਹੜੇ ਮੇਰੇ ਉਹਨਾਂ ਦੇ ਮਾਤਾ ਪਿਤਾ ਸੀ ਖਾਲਸਾ ਜੀ ਭੈਣ ਦੇ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ। ਉਹ ਗੁਰਦੁਆਰਾ ਸਾਹਿਬ ਵੀ ਹਰ ਰੋਜ਼ ਜਾਂਦੇ ਸੀ, ਪਾਠ ਵੀ ਕਰਦੇ ਸੀ। ਭੈਣ ਕਹਿੰਦੇ ਕਿ ਮੈਂ ਵੀ ਹਰ ਰੋਜ਼ ਨਿਤਨੇਮ ਕਰਦੀ ਸੀ। ਕਹਿੰਦੇ ਰਹਿਰਾਸ ਸਾਹਿਬ ਮੈਂ ਨਹੀਂ ਸੀ ਕਰਦੀ, ਪਰ ਹਰ ਰੋਜ਼ ਮੇਰੀ ਰੁਟੀਨ ਬਣੀ ਸੀ ਕਿ ਮੈਂ ਨਿਤਨੇਮ ਸਾਹਿਬ ਕਰਨਾ ਹੀ ਹੁੰਦਾ ਸੀ। ਉਸ ਤੋਂ ਬਾਅਦ ਵਿੱਚ ਖਾਲਸਾ ਜੀ ਭੈਣ ਦੱਸਦੇ ਕਿ ਅਸੀਂ ਸਾਡਾ ਪਰਿਵਾਰ ਬਹੁਤ ਮਿਹਨਤੀ ਸੀ। ਕਹਿੰਦੇ ਅਸੀਂ ਬਹੁਤੇ ਜ਼ਿਆਦੇ ਵੱਡੇ ਘਰ ਵਾਲੇ ਤਾਂ ਨਹੀਂ ਸੀ, ਪਰ ਕਹਿੰਦੇ ਵਾਹਿਗੁਰੂ ਦਾ ਦਿੱਤਾ ਸਭ ਕੁਝ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਹਰ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਸੀ ਕਿ ਵਾਹਿਗੁਰੂ ਨੇ ਸਾਨੂੰ ਇੰਨੇ ਜੋਗਾ ਕੀਤਾ। ਖਾਲਸਾ ਜੀ ਹਰ ਰੋਜ਼ ਗੁਰਦੁਆਰਾ ਸਾਹਿਬ ਭੈਣ ਕਹਿੰਦੇ ਜਾਣਾ, ਨਿਤਨੇਮ ਕਰਨਾ, ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਸੀ। ਕਹਿੰਦੇ ਕਿਸੇ ਵੀ ਤਰ੍ਹਾਂ ਦਾ ਭੈਣ ਦੱਸਦੇ ਅਸੀਂ ਵਹਿਮ ਭਰਮ ਨਹੀਂ ਸੀ ਕਰਦੇ। ਜੇ ਕਈ ਵਾਰ ਜ਼ਿੰਦਗੀ ਦੇ ਵਿੱਚ ਦੁੱਖ ਆਉਣੇ ਕਹਿੰਦੇ ਤਾਂ ਸਾਨੂੰ ਕਈ ਵਾਰ ਭੈਣ ਭਰਾਵਾਂ ਨੇ, ਸਾਡੇ ਰਿਸ਼ਤੇਦਾਰਾਂ ਨੇ ਵੀ ਕਹਿਣਾ ਕਿ ਤੁਸੀਂ ਇੱਥੇ ਪਤਾ ਕਰ ਲਓ, ਉੱਥੇ, ਪਰ ਕਹਿੰਦੇ ਅਸੀਂ ਕਦੇ ਵੀ ਕਿਤੇ ਵੀ ਨਹੀਂ ਸੀ ਗਏ। ਕਹਿੰਦੇ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਬਿਨਾਂ ਕਿਤੇ ਭਰੋਸਾ ਰੱਖਿਆ ਹੀ ਨਹੀਂ ਸੀ। ਹਰ ਰੋਜ਼ ਕਹਿੰਦੇ ਅਸੀਂ ਅਰਦਾਸ ਬੇਨਤੀ ਕਰਨੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ, ਅਰਦਾਸ ਬੇਨਤੀ ਕਰਕੇ, ਪਾਠ ਕਰਕੇ ਕਹਿੰਦੇ ਫਿਰ ਅਸੀਂ ਆਪਣੇ ਕੰਮਕਾਰ ਦੀ ਸ਼ੁਰੂਆਤ ਕਰਨੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਵੀ ਉਹਨਾਂ ਦੇ ਇੱਕ ਦਿਨ ਫਾਦਰ ਸਾਹਿਬ ਖੇਤ ਗਏ ਹੋਏ ਸੀ, ਖੇਤ ਦਾ ਕੰਮ ਕਰਦੇ ਸੀ। ਕਹਿੰਦੇ ਉਹ ਜਦੋਂ ਉੱਥੋਂ ਆਉਂਦੇ ਨੇ ਤੇ ਕਹਿੰਦੇ ਉਹਨਾਂ ਦੇ ਹੱਥ ਦੇ ਉੱਪਰ ਕਾਫੀ ਜ਼ਿਆਦਾ ਕਹਿੰਦੇ ਖਾਰਸ਼ ਹੁੰਦੀ ਹੈ, ਇੰਨੀ ਜ਼ਿਆਦਾ ਕਹਿੰਦੇ ਖਾਰਸ਼ ਹੁੰਦੀ ਹੈ, ਉਹ ਖਾਰਸ਼ ਕਰ ਕਰਕੇ ਕਹਿੰਦੇ ਜ਼ਖਮ ਬਣ ਜਾਂਦਾ ਹੈ। ਕਹਿੰਦੇ ਜਿਸ ਤਰ੍ਹਾਂ ਉੱਪਰ ਕੋਈ ਚੀਜ਼ ਲੜੀ ਹੁੰਦੀ ਹੈ, ਕਹਿੰਦੇ ਉਹ ਜ਼ਖਮ ਜਦੋਂ ਬਣ ਜਾਂਦਾ ਹੈ, ਕਹਿੰਦੇ ਡਾਕਟਰ ਤੋਂ ਪਿੰਡ ਤੋਂ ਅਸੀਂ ਦਵਾਈ ਲਈ, ਇੰਜੈਕਸ਼ਨ ਵੀ ਲਵਾਏ, ਕਹਿੰਦੇ ਪਰ ਉਹ ਵੱਧਦਾ ਜ਼ਖਮ ਵੱਧਦਾ ਹੀ ਗਿਆ। ਖਾਲਸਾ ਜੀ ਭੈਣ ਕਹਿੰਦੇ ਕਿ ਅਸੀਂ ਜਿਵੇਂ ਦੋ ਤਿੰਨ ਦਿਨ ਸਾਨੂੰ ਪਿੰਡ ਦੇ ਡਾਕਟਰ ਨੇ ਕਿਹਾ ਕਿ ਤੁਸੀਂ ਦਵਾਈ ਲੈ ਜਾਓ, ਦਵਾਈ ਉੱਪਰ ਲਗਾਉਣ ਨੂੰ ਵੀ ਦਿੱਤੀ, ਖਾਰਸ਼ ਦੀ ਇੰਜੈਕਸ਼ਨ ਵੀ ਬਹੁਤ ਲਗਵਾਏ, ਕਹਿੰਦੇ ਪਰ ਮੇਰੇ ਫਾਦਰ ਸਾਹਿਬ ਨੂੰ ਕੋਈ ਫਰਕ ਨਾ ਪਿਆ। ਕਹਿੰਦੇ ਅਸੀਂ ਬਹੁਤ ਪਿੰਡ ਦੇ ਵਿੱਚੋਂ ਦਵਾਈ ਲਈ, ਉਹ ਜ਼ਖਮ ਵੱਧ ਗਿਆ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਅਸੀਂ ਸ਼ਹਿਰ ਗਏ, ਸ਼ਹਿਰੋਂ ਵੀ ਡਾਕਟਰਾਂ ਨੇ ਕਾਫੀ ਦਵਾਈ ਦਿੱਤੀ ਪਰ ਫਰਕ ਨਾ ਪਿਆ। ਕਹਿੰਦੇ ਪਹਿਲਾਂ ਤਾਂ ਇਕੱਲਾ ਹੱਥ ਤੇ ਹੀ ਸੀ, ਭੈਣ ਦੱਸਦੇ ਵੀ ਸਾਨੂੰ ਸੀ ਚੱਲ ਹੱਥ ਤੇ ਆ ਵੀ ਚੱਲ ਰੁਕ ਜੂਗਾ, ਵੀ ਇਕੱਲੀ ਹੱਥ ਤੇ ਹੀ ਖਾਰਸ਼ ਹੁੰਦੀ ਏ। ਪਰ ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਵੀ ਸਾਨੂੰ ਕਹਿੰਦੇ ਦੋ ਤਿੰਨ ਮਹੀਨੇ ਦਵਾਈਆਂ ਲੈਂਦਿਆਂ ਹੋ ਜਾਂਦੇ ਨੇ। ਕਹਿੰਦੇ ਅਸੀਂ ਕਦੇ ਕਿਸੇ ਡਾਕਟਰ ਦੇ ਜਾਂਦੇ ਹਾਂ, ਕਦੇ ਕਿਸੇ ਦੇ, ਕਹਿੰਦੇ ਪਰ ਉਹ ਹੱਥ ਤੋਂ ਵੱਧ ਕੇ ਕਹਿੰਦੇ ਸਾਰੀ ਬਾਡੀ ਤੇ ਹੀ ਹੋ ਜਾਂਦੇ ਆ। ਕਿਤੇ ਕਹਿੰਦੇ ਫਿੰਸੀਆਂ ਹੋ ਕੇ ਹੋ ਜਾਂਦੇ ਆ, ਕਿਤੇ ਰੈੱਡ ਹੋ ਜਾਂਦੀ ਹੈ ਬਾਡੀ, ਕਹਿੰਦੇ ਖਾਰਸ਼ ਸਾਰੀ ਬਾਡੀ ਤੇ ਹੋ ਗਈ। ਕਹਿੰਦੇ ਫਿਰ ਅਸੀਂ ਡਾਕਟਰ ਕੋਲ ਜਾਣਾ ਤੇ ਉਹਨਾਂ ਨੇ ਕਹਿਣਾ ਵੀ ਤੁਹਾਡੇ ਬਲੱਡ ਦੇ ਵਿੱਚ ਕੋਈ ਪ੍ਰੋਬਲਮ ਹੋ ਗਈ ਹੋਣੀ ਏ, ਤੁਸੀਂ ਬਲੱਡ ਟੈਸਟ ਕਰਵਾਓ, ਆਪਣੀ ਸੈਂਪਲ ਦਿਓ। ਤਾਂ ਖਾਲਸਾ ਜੀ ਭੈਣ ਕਹਿੰਦੇ ਵੀ ਅਸੀਂ ਆਪਣੇ ਫਾਦਰ ਸਾਹਿਬ ਦੇ ਬਲੱਡ ਟੈਸਟ ਕਰਵਾਏ, ਸੈਂਪਲ ਉੱਪਰ ਭੇਜੇ, ਪਰ ਬਿਲਕੁਲ ਸਹੀ ਸੀ, ਕਿਸੇ ਵੀ ਤਰ੍ਹਾਂ ਦੀ ਬਲੱਡ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਸੀ। ਕਹਿੰਦੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਹੌਲੀ ਹੌਲੀ ਸਾਰੀ ਬਾਡੀ ਤੇ ਜ਼ਖਮ ਹੋ ਗਏ। ਤਾਂ ਭੈਣ ਕਹਿੰਦੇ ਪਹਿਲਾਂ ਤਾਂ ਅਸੀਂ ਕਾਫੀ ਪੀ ਜੀ ਆਈ ਤੱਕ ਸਾਰੇ ਕਿਤੇ ਡਾਕਟਰਾਂ ਕੋਲ ਮੈਡੀਸਿਨ ਅਸੀਂ ਲਈ, ਕਹਿੰਦੇ ਸਾਨੂੰ ਕੋਈ ਫਰਕ ਨਾ ਪਿਆ। ਫਿਰ ਸਾਨੂੰ ਕਈਆਂ ਭੈਣ ਭਰਾਵਾਂ ਨੇ ਕਹਿੰਦੇ ਦੱਸਿਆ ਕਿ ਕਿਸੇ ਵੈਦ ਦੇ ਕੋਲ ਦਵਾਈ ਲੈ ਲਓ ਤੁਸੀਂ ਦੇਸੀ। ਕਹਿੰਦੇ ਅਸੀਂ ਕਾਫੀ ਦੇਸੀ ਵੀ ਦਵਾਈਆਂ ਲਈਆਂ, ਕਹਿੰਦੇ ਦੇਸੀ ਦਵਾਈ ਤੋਂ ਸਾਨੂੰ ਫਰਕ ਪੈ ਗਿਆ, ਥੋੜ੍ਹਾ ਜਿਹਾ ਫਰਕ ਪਿਆ, ਪਰ ਕਹਿੰਦੇ ਇੱਕ ਦੋ ਮਹੀਨਿਆਂ ਬਾਅਦ ਫਿਰ ਉਵੇਂ ਹੋ ਗਿਆ। ਕਹਿੰਦੇ ਅਸੀਂ ਫਿਰ ਦਵਾਈ ਲੈਣੀ, ਕਹਿੰਦੇ ਉਹ ਫਿਰ ਫਰਕ ਪੈ ਜਾਣਾ ਤੇ ਇੱਕ ਦੋ ਮਹੀਨੇ ਆਰਾਮ ਰਹਿਣਾ, ਉਸੇ ਤਰ੍ਹਾਂ ਫਿਰ ਹੋ ਜਾਣਾ। ਕਹਿੰਦੇ ਜਿਹਦੇ ਤੋਂ ਅਸੀਂ ਦੇਸੀ ਡਾਕਟਰ ਤੋਂ ਦਵਾਈ ਲਈ, ਖਾਲਸਾ ਜੀ ਭੈਣ ਦੱਸਦੇ, ਕਹਿੰਦੇ ਉਹ ਡਾਕਟਰ ਨੇ ਕਿਹਾ ਵੀ ਤੁਹਾਨੂੰ ਕੋਈ ਕੀੜਾ ਮਕੌੜਾ ਜਾਂ ਸੱਪ ਵੀ ਇਸ ਤਰ੍ਹਾਂ ਤੁਸੀਂ ਖੇਤ 'ਚ ਕੰਮ ਕਰਨ ਗਏ ਸੀ ਵੀ ਉਹਨੇ ਕੱਟ ਲਿਆ ਹੋਣਾ ਹੈ, ਉਹਦੇ ਕਰਕੇ ਵੀ ਤੁਹਾਡੇ ਸਾਰੇ ਬਲੱਡ ਦੇ ਵਿੱਚ ਵੀ ਜਾਂ ਤਾਂ ਜ਼ਹਿਰ ਫੈਲ ਗਿਆ ਜਾਂ ਕੁਛ ਹੋਇਆ ਹੋਣਾ ਜਿਹਦੇ ਕਰਕੇ ਤੁਹਾਨੂੰ ਇਹ ਪ੍ਰੋਬਲਮ ਆਈ। ਤਾਂ ਖਾਲਸਾ ਜੀ ਭੈਣ ਕਹਿੰਦੇ ਵੀ ਅਸੀਂ ਸਾਰੀਆਂ ਰਿਪੋਰਟਾਂ ਦਿਖਾਈਆਂ ਬਲੱਡ ਵਾਲੀਆਂ, ਉਹ ਉਹਨਾਂ ਨੇ ਦੇਖਿਆ ਉਹ ਵੀ ਬਿਲਕੁਲ ਸਹੀ ਸੀ।
ਵੀ ਕੁਛ ਵੀ ਕੋਈ ਵੀ ਪ੍ਰੋਬਲਮ ਨਹੀਂ ਸੀ, ਪਰ ਜਿਵੇਂ ਬੋਡੀ 'ਤੇ ਖਾਰਸ਼ ਹੋ ਹੋ ਕੇ ਕਹਿੰਦੇ ਜਿਵੇਂ ਜ਼ਖਮ ਬਣ ਕੇ ਜ਼ਖਮ ਦੇ ਵਿੱਚ ਪੱਸ ਪਈ ਜਾਣੀ। ਇਸ ਤਰ੍ਹਾਂ ਦੇ ਹਾਲਾਤ ਖਾਲਸਾ ਜੀ ਭੈਣ ਦੱਸਦੇ ਆ ਵੀ ਫਾਦਰ ਸਾਹਿਬ ਦੇ ਉਹਨਾਂ ਦੇ ਹੋ ਗਏ ਸੀ। ਗਰਮੀ ਦੇ ਵਿੱਚ ਕਹਿੰਦੇ ਕਾਫੀ ਉਹਨਾਂ ਨੂੰ ਪ੍ਰੋਬਲਮ ਆਉਣੀ, ਜਦੋਂ ਪਸੀਨਾ ਆਉਣਾ ਕਹਿੰਦੇ ਉੱਪਰ ਲੱਗਣਾ, ਉਹਨਾਂ ਨੇ ਕਾਫੀ ਕਹਿੰਦੇ ਰੌਲਾ ਪਾਉਣਾ, ਚੀਕਾਂ ਮਾਰਨੀਆਂ, ਕਿਉਂਕਿ ਕਹਿੰਦੇ ਬੋਡੀ ਸਾਰੀ ਦੇ ਉੱਪਰ ਜ਼ਖਮ ਜ਼ਖਮ ਹੋ ਗਏ ਸੀ। ਕਹਿੰਦੇ ਫਿਰ ਅਸੀਂ ਕਾਫੀ ਸਮਾਂ ਹੌਸਪੀਟਲ ਦੇ ਵਿੱਚ ਰੱਖਿਆ, ਕਹਿੰਦੇ ਸਾਨੂੰ ਕੋਈ ਫਰਕ ਨਾ ਪਿਆ। ਕਹਿੰਦੇ ਹਰ ਰੋਜ਼ ਪਾਠ ਵੀ ਕਰਨਾ, ਗੁਰਦੁਆਰਾ ਸਾਹਿਬ ਵੀ ਜਾਣਾ, ਅਰਦਾਸ ਬੇਨਤੀ ਵੀ ਕਰਵਾਉਣੀ। ਖਾਲਸਾ ਜੀ ਭੈਣ ਕਹਿੰਦੇ ਕਿ ਇੰਨਾ ਵੀ ਵੱਡਾ ਸਾਡੂ ਸਾਡੇ 'ਤੇ ਕਸ਼ਟ ਆਇਆ, ਦੁੱਖ ਆਇਆ। ਕਹਿੰਦੇ ਸਾਨੂੰ ਪਿੰਡ ਦੇ ਵਿੱਚ ਕਈ ਕਹਿੰਦੇ ਵੀ ਮੇਰੀ ਮਾਤਾ ਦੇ ਕੋਲ ਲੇਡੀਜ਼ ਨੇ ਆਉਣਾ, ਉਹਨਾਂ ਨੇ ਕਹਿਣਾ ਕਿ ਉੱਥੋਂ ਦਵਾਈ ਲੈ ਆਉਣੇ ਆ, ਉੱਥੇ ਬਾਬਾ ਦਵਾਈ ਬਣਾ ਕੇ ਦਿੰਦਾ ਹੈ, ਰਾਖ ਬਣਾ ਕੇ ਦਿੰਦਾ ਹੈ। ਇਸ ਤਰ੍ਹਾਂ ਕਹਿੰਦੇ ਉਹਨਾਂ ਨੇ ਬਹੁਤ ਕਹਿਣਾ, ਪਰ ਕਹਿੰਦੇ ਵੀ ਮੇਰੇ ਮਾਤਾ ਜੀ ਸੀ ਜਿਹੜੇ ਉਹਨਾਂ ਨੇ ਜਵਾਬ ਦੇ ਦੇਣਾ। ਉਹਨਾਂ ਨੇ ਕਹਿਣਾ ਕਿ ਨਹੀਂ, ਅਸੀਂ ਗੁਰਦੁਆਰਾ ਸਾਹਿਬ ਤੋਂ ਬਿਨਾਂ ਕਿਤੇ ਨਹੀਂ ਜਾਣਾ, ਅਸੀਂ ਸਿਰਫ ਗੁਰਦੁਆਰਾ ਸਾਹਿਬ ਹੀ ਜਾਣਾ ਹੈ, ਮਹਾਰਾਜ ਅੱਗੇ ਹੀ ਅਰਦਾਸ ਬੇਨਤੀ ਕਰਨੀ ਹੈ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਇੱਕ ਦਿਨ ਸਮਾਂ ਆਉਂਦਾ ਹੈ, ਕਹਿੰਦੇ ਬਹੁਤ ਜ਼ਿਆਦਾ ਮਨ ਉਦਾਸ ਹੁੰਦਾ ਹੈ। ਕਹਿੰਦੇ ਕਿ ਮੇਰੇ ਫਾਦਰ ਸਾਹਿਬ ਨੇ ਅੰਮ੍ਰਿਤ ਛਕਿਆ ਹੁੰਦਾ ਹੈ, ਪਰ ਉਹਨਾਂ ਦੇ ਸਰੀਰ 'ਤੇ ਇੰਨੇ ਜ਼ਖਮ ਹੋਣ ਕਰਕੇ ਕਹਿੰਦੇ ਉਹਨਾਂ ਦਾ ਸ੍ਰੀ ਸਾਹਿਬ ਵੀ ਲਾਹੁਣਾ ਪੈ ਜਾਂਦਾ ਸਾਨੂੰ, ਕਿਉਂਕਿ ਉੱਪਰ ਕਹਿੰਦੇ ਪਾਇਆ ਨਹੀਂ ਜਾਂਦਾ ਗਾਤਰਾ, ਕਹਿੰਦੇ ਉਹ ਵੀ ਲਾਹੁਣਾ ਪੈ ਜਾਂਦਾ ਹੈ। ਕਹਿੰਦੇ ਫਿਰ ਬਹੁਤ ਮਨ ਦੁਖੀ ਹੁੰਦਾ ਹੈ, ਕਹਿੰਦੇ ਅਸੀਂ ਬਹੁਤ ਰੋਂਦੇ ਵੀ ਆਪਦੇ ਮਨ ਦੇ ਅੰਦਰ। ਫਿਰ ਵਾਹਿਗੁਰੂ ਅੱਗੇ ਇਹ ਵੀ ਅਰਦਾਸ ਕਰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਸਮਾਂ ਹੋ ਗਿਆ। ਇਸੇ ਤਰ੍ਹਾਂ ਭੈਣ ਕਹਿੰਦੇ ਵੀ ਸਾਨੂੰ ਛੇ ਸੱਤ ਸਾਲ ਹੀ ਹੋ ਜਾਂਦੇ ਨੇ, ਕਹਿੰਦੇ ਮੇਰੇ ਫਾਦਰ ਸਾਹਿਬ ਦਾ ਅੰਮ੍ਰਿਤ ਛਕਿਆ ਹੋਇਆ ਵੀ ਸਾਨੂੰ ਕਹਿੰਦੇ ਗਾਤਰਾ ਆਪਦੇ ਹੱਥੀਂ ਲਾਹੁਣਾ ਪੈਂਦਾ ਹੈ। ਜਿਸ ਗੱਲ ਦਾ ਕਹਿੰਦੇ ਸਾਡੇ ਮਨ ਦੇ ਵਿੱਚ ਇੰਨਾ ਦੁੱਖ ਹੁੰਦਾ ਹੈ ਕਿ ਮਹਾਰਾਜ ਜੀ ਅਸੀਂ ਤੁਹਾਡੇ ਨਾਲ ਜੁੜੇ ਹੋਏ ਸਾਂ, ਵੀ ਇਹ ਦਿਨ ਸਾਨੂੰ ਦੇਖਣਾ ਪਿਆ, ਤੁਸੀਂ ਕੋਈ ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਕੋਈ ਰਸਤਾ ਦਿਖਾਓ ਵੀ ਦੁਬਾਰਾ ਤੋਂ ਵੀ ਸਾਡੇ ਫਾਦਰ ਸਾਹਿਬ ਨੇ ਵੀ ਉਸੇ ਤਰ੍ਹਾਂ ਅੰਮ੍ਰਿਤ ਛਕ ਕੇ ਉਸੇ ਤਰ੍ਹਾਂ ਗੁਰੂ ਵਾਲੇ ਬਣਨ ਤੇ ਗੁਰਦੁਆਰਾ ਸਾਹਿਬ ਹਰ ਰੋਜ਼ ਜਾਣ। ਉਹਨਾਂ ਦਾ ਵੀ ਜੋ ਵੀ ਰੋਗ ਕਸ਼ਟ ਵੀ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਦੂਰ ਕਰੋ। ਖਾਲਸਾ ਜੀ ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਬਹੁਤ ਪਾਠ ਵੀ ਕਰਦੇ ਹਾਂ, ਬਹੁਤ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ, ਸਭ ਕੁਝ ਕਰਨ ਦੇ ਬਾਵਜੂਦ ਵੀ ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਨੇ ਤੇ ਆਪਣਾ ਮਨ ਦੋ ਪਾਸੇ ਲੱਗ ਜਾਂਦਾ ਕਿ ਆਪਾਂ ਅਰਦਾਸ ਬੇਨਤੀ ਕਰੀਏ ਜਾਂ ਕਿਸੇ ਕੋਲੋਂ ਪੁੱਛ ਕੇ ਆਈਏ, ਕਿਸ ਕਿਸੇ ਨੇ ਸਾਡੇ 'ਤੇ ਕੁਛ ਕੀਤਾ ਕਰਾਇਆ ਨਾ ਹੋਵੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ ਬਹੁਤ ਚੱਲਦੀ ਹੈ। ਪਰ ਉਹ ਭੈਣ ਕਹਿੰਦੇ ਕਿ ਸਾਡੇ ਕੋਲ ਜਿੰਨਾ ਪੈਸਾ ਸੀ ਅਸੀਂ ਉਹ ਵੀ ਦਵਾਈਆਂ 'ਤੇ ਲਾਇਆ, ਕਹਿੰਦੇ ਪਰ ਅਸੀਂ ਇੱਕ ਪਾਸੇ ਹੀ ਮਨ ਰੱਖਿਆ। ਸਾਨੂੰ ਬਹੁਤ ਲੋਕਾਂ ਨੇ ਵੀ ਕਹਿੰਦੇ ਕਿਹਾ ਜਾਣ ਵਾਸਤੇ, ਕਹਿੰਦੇ ਪਰ ਅਸੀਂ ਕਿਸੇ ਪਾਸੇ ਨਹੀਂ ਗਏ, ਅਸੀਂ ਬਸ ਗੁਰਦੁਆਰਾ ਸਾਹਿਬ ਮਹਾਰਾਜ ਦੇ ਦਰ 'ਤੇ ਹੀ ਕਹਿੰਦੇ ਅਸੀਂ ਭਰੋਸਾ ਰੱਖਿਆ ਹੋਇਆ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਛੇ ਸੱਤ ਸਾਲ ਹੋ ਜਾਂਦੇ ਨੇ, ਬਹੁਤ ਜ਼ਿਆਦਾ ਮੇਰੇ ਫਾਦਰ ਸਾਹਿਬ ਦੀ ਹਾਲਤ ਕਹਿੰਦੇ ਖਰਾਬ ਹੋ ਜਾਂਦੀ ਏ। ਕਹਿੰਦੇ ਇੱਕ ਦਿਨ ਰਾਤ ਦਾ ਸਮਾਂ ਹੁੰਦਾ ਏ ਤੇ ਉਹਨਾਂ ਨੂੰ ਕਾਫੀ ਦਰਦ ਹੁੰਦਾ ਏ, ਕਹਿੰਦੇ ਬਹੁਤ ਉਹ ਚੀਕਾਂ ਮਾਰਦੇ ਨੇ ਤੇ ਅਸੀਂ ਉਹਨਾਂ ਨੂੰ ਲੈ ਕੇ ਕਹਿੰਦੇ ਰਾਤ ਨੂੰ ਐਮਰਜੈਂਸੀ ਦੇ ਵਿੱਚ ਹੌਸਪੀਟਲ ਲੈ ਜਾਂਦੇ ਹਾਂ। ਉੱਥੇ ਜਾ ਕੇ ਕਹਿੰਦੇ ਉਹ ਐਮਰਜੈਂਸੀ 'ਚ ਰੱਖ ਕੇ ਉਹਨਾਂ ਦੇ ਕੱਪੜੇ ਚੇਂਜ ਕਰਕੇ ਕਹਿੰਦੇ ਉਹਨਾਂ ਨੂੰ ਸਾਰੀ ਦਵਾਈ ਲਾਉਂਦੇ ਆ ਠੰਡੀ, ਜਿਸ ਦੇ ਨਾਲ ਉਹਨਾਂ ਨੂੰ ਜੋ ਜਲਨ ਹੁੰਦੀ ਸੀ ਉਹ ਰੁਕ ਸਕੇ। ਖਾਲਸਾ ਜੀ ਉੱਥੇ ਭੈਣ ਕਹਿੰਦੇ ਕਿ ਅਸੀਂ ਰਾਤ ਨੂੰ ਬੈਠੇ ਸੀ, ਉੱਥੇ ਇੱਕ ਪਰਿਵਾਰ ਸੀ, ਕਹਿੰਦੇ ਉਹਨਾਂ ਦੇ ਕੋਲ ਉੱਥੇ ਇੱਕ ਛੋਟੇ ਬੱਚੇ ਦੀ, ਕਹਿੰਦੇ ਉਸ ਹੌਸਪੀਟਲ ਦੇ ਵਿੱਚ ਕਹਿੰਦੇ ਬੱਚਿਆਂ ਦੇ ਡਾਕਟਰ ਵੀ ਸੀਗੇ ਤੇ ਕਹਿੰਦੇ ਕਈ ਹਾਰਟ ਦੇ ਵੀ ਸੀ, ਕਹਿੰਦੇ ਦੋ ਤਿੰਨ ਡਾਕਟਰ ਸੀ। ਤੇ ਕਹਿੰਦੇ ਉਹ ਬੱਚੇ ਆਪਣੇ ਦੀ ਛੋਟੇ ਦੀ ਦਵਾਈ ਲੈਣ ਆਏ ਹੋਏ ਸੀ, ਉਹਨਾਂ ਦੇ ਕੋਲ ਇੱਕ ਦੋ ਦਿਨ ਪਹਿਲਾਂ ਬੱਚਾ ਹੋਇਆ ਸੀ। ਕਹਿੰਦੇ ਉਹ ਪਰਿਵਾਰ ਵੀ ਉੱਥੇ ਹੀ ਸੀ ਹੌਸਪੀਟਲ ਦੇ ਵਿੱਚ, ਬੱਚੇ ਨੂੰ ਕੋਈ ਪ੍ਰੋਬਲਮ ਸੀ, ਉਹਨਾਂ ਨੇ ਐਡਮਿਟ ਕੀਤਾ ਸੀ। ਕਹਿੰਦੇ ਉਹ ਪਰਿਵਾਰ ਜਦੋਂ ਬਾਹਰ ਆਉਂਦਾ ਹੈ, ਕਹਿੰਦੇ ਵੀ ਮੈਂ ਬਹੁਤ ਰੋਂਦੀ ਹੁੰਦੀ ਹਾਂ, ਸਾਈਡ ਤੇ ਕਰਕੇ ਕਹਿੰਦੇ ਵੀ ਮੈਂ ਬੈਠੀ ਹੁੰਦੀ ਹਾਂ ਤੇ ਮੇਰੀਆਂ ਅੱਖਾਂ 'ਚ ਪਾਣੀ ਹੁੰਦਾ ਏ। ਕਹਿੰਦੇ ਉਹ ਜਿਸ ਭੈਣ ਦੇ ਕੋਲ ਭੈਣ ਦੱਸਦੇ ਆ ਕਿ ਬੱਚਾ ਹੋਇਆ ਹੁੰਦਾ ਹੈ, ਉਹ ਭੈਣ ਕਹਿੰਦੇ ਆ ਕੇ ਬੈਠ ਕੇ ਮੇਰੇ ਕੋਲ ਪੁੱਛਦੀ ਏ ਵੀ ਕੌਣ ਏ, ਤੁਹਾਡਾ ਕੀ ਲੱਗਦਾ, ਕੀ ਪ੍ਰੋਬਲਮ ਹੋਈ ਵੀ ਤੁਸੀਂ ਰੋਂਦੇ ਕਿਉਂ? ਤਾਂ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਮੈਂ ਆਪਣੀ ਸਾਰੀ ਵਾਰਤਾ ਦੱਸਦੀ ਹਾਂ ਵੀ ਸਾਨੂੰ ਕਾਫੀ ਸਮਾਂ ਹੋ ਗਿਆ, ਛੇ ਸੱਤ ਸਾਲ ਹੋ ਗਿਆ ਵੀ ਮੇਰੇ ਫਾਦਰ ਸਾਹਿਬ ਦੀ ਸਾਰੀ ਬੋਡੀ ਏ ਜਿਹੜੀ ਜ਼ਖਮਾਂ ਨਾਲ ਭਰੀ ਪਈ ਏ, ਵੀ ਫਰਕ ਨਹੀਂ ਪੈਂਦਾ। ਅਸੀਂ ਬਹੁਤ ਟੈਸਟ ਵੀ ਕਰਵਾਏ ਨੇ, ਬਲੱਡ ਦੇ ਵੀ ਬਿਲਕੁਲ ਸਹੀ ਆਉਂਦੇ ਨੇ, ਡਾਕਟਰ ਤੋਂ ਮੈਡੀਸਨ ਲੈਂਦੇ ਹਾਂ, ਦੋ ਕੁ ਮਹੀਨੇ ਤੱਕ ਫਰਕ ਰਹਿੰਦਾ ਵੀ ਫਿਰ ਉਸੇ ਤਰ੍ਹਾਂ ਹੋ ਜਾਂਦਾ ਹੈ। ਵੀ ਅਸੀਂ ਕੋਈ ਜਗ੍ਹਾ ਨਹੀਂ ਛੱਡੀ ਦਵਾਈ ਲੈਣ ਤੋਂ, ਕੋਈ ਇਲਾਜ ਕਰਵਾਉਣ ਤੋਂ ਕੋਈ ਕਮੀ ਨਹੀਂ ਛੱਡੀ, ਪਰ ਕਹਿੰਦੇ ਫਿਰ ਵੀ ਫਰਕ ਨਹੀਂ ਪੈਂਦਾ। ਤਾਂ ਖਾਲਸਾ ਜੀ ਉਹ ਜੋ ਭੈਣ ਸੀ ਜਿਨ੍ਹਾਂ ਦੇ ਕੋਲ ਬੱਚਾ ਹੋਇਆ ਸੀ, ਕਹਿੰਦੇ ਉਹ ਚੁਪਹਿਰਾ ਸਾਹਿਬ ਕੱਟਦੇ ਸੀ, ਜੋਤ ਵੀ ਜਗਾਉਂਦੇ ਸੀ। ਕਹਿੰਦੇ ਉਹਨਾਂ ਨੇ ਸਾਨੂੰ, ਕਹਿੰਦੇ ਮੇਰੀ ਮਾਤਾ ਵੱਲ ਦੇਖ ਕੇ ਵੀ ਉਹਨਾਂ ਨੇ ਅੰਮ੍ਰਿਤ ਛਕਿਆ ਏ। ਉਹਨਾਂ ਨੇ ਇਹੀ ਸਵਾਲ ਕੀਤਾ ਵੀ ਤੁਸੀਂ ਗੁਰਦੁਆਰਾ ਸਾਹਿਬ ਤਾਂ ਜਾਂਦੇ ਹੋਵੋਗੇ, ਵੀ ਮਹਾਰਾਜ ਅੱਗੇ ਅਰਦਾਸ ਬੇਨਤੀ ਨਹੀਂ ਕੀਤੀ? ਕਹਿੰਦੇ ਵੀ ਭੈਣ ਕਹਿੰਦੇ ਮੈਂ ਕਿਹਾ ਵੀ ਆ ਸਾਡੇ ਘਰ ਦੇ ਵਿੱਚ ਹਰ ਰੋਜ਼ ਨਿਤਨੇਮ ਅਸੀਂ ਕਰਦੇ ਹਾਂ, ਵੀ ਮੇਰੇ ਫਾਦਰ ਸਾਹਿਬ ਨੇ ਵੀ ਅੰਮ੍ਰਿਤ ਛਕਿਆ ਸੀ, ਮਾਤਾ ਨੇ ਵੀ ਛਕਿਆ ਹੋਇਆ, ਵੀ ਉਹਨਾਂ ਦਾ ਹੁਣ ਇਸ ਤਰ੍ਹਾਂ ਕੰਡੀਸ਼ਨ ਹੋਣ ਕਰਕੇ ਵੀ ਉਹਨਾਂ ਨੂੰ ਗਾਤਰਾ ਵੀ ਲਾਹੁਣਾ ਪੈ ਗਿਆ। ਵੀ ਮਹਾਰਾਜ ਅੱਗੇ ਅਸੀਂ ਤਾਂ ਇਹ ਵੀ ਅਰਦਾਸ ਕੀਤੀ ਹੈ ਵੀ ਜਲਦੀ ਜਲਦੀ ਸਾਡੇ ਫਾਦਰ ਸਾਹਿਬ ਨੂੰ ਤੰਦਰੁਸਤ ਕਰੋ ਤਾਂ ਗੁਰੂ ਵਾਲੇ ਪਹਿਲਾਂ ਦੀ ਤਰ੍ਹਾਂ ਬਣਨ। ਖਾਲਸਾ ਜੀ ਭੈਣ ਕਹਿੰਦੇ ਵੀ ਉਹ ਜਿਹੜੀ ਭੈਣ ਸੀ ਬੈਠੀ ਕੋਲ ਹੌਸਪੀਟਲ 'ਚ, ਕਹਿੰਦੇ ਉਹਨਾਂ ਨੇ ਕਿਹਾ ਵੀ ਬਹੁਤ ਵਧੀਆ ਗੱਲ ਹੈ ਵੀ ਤੁਸੀਂ ਗੁਰੂ ਦੇ ਨਾਲ ਜੁੜੇ ਹੋਏ ਹੋ, ਗੁਰਬਾਣੀ ਦੇ ਨਾਲ। ਤੇ ਕਹਿੰਦੇ ਉਹਨਾਂ ਨੇ ਕਿਹਾ ਵੀ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰੋ। ਖਾਲਸਾ ਜੀ ਭੈਣ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਾਨ ਸ਼ਹੀਦ ਬਾਰੇ ਕਹਿੰਦੇ ਵੀ ਮੈਨੂੰ ਸ਼ਹੀਦੀ ਦੇ ਬਾਰੇ ਇੰਨੀ ਨੌਲੇਜ ਨਹੀਂ ਸੀ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇੰਨੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਹੀਦੀ ਦਿੱਤੀ। ਕਹਿੰਦੇ ਇਹ ਸਭ ਪੂਰੀ ਡਿਟੇਲ ਦੇ ਵਿੱਚ ਮੈਨੂੰ ਨਹੀਂ ਸੀ ਪਤਾ। ਤੇ ਸਭ ਤੋਂ ਵੱਡੀ ਗੱਲ ਕਹਿੰਦੇ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਬਾਰੇ ਨਹੀਂ ਸੀ ਪਤਾ ਕਿ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਦਿਆਲੂ ਨੇ ਕਿ ਇੰਨੀ ਨੇੜੇ ਹੋ ਕੇ ਸਾਡੀ ਸੁਣਨਗੇ। ਕਹਿੰਦੇ ਇਸ ਚੀਜ਼ ਦਾ ਤਾਂ ਮਨ ਦੇ ਵਿੱਚ ਕੋਈ ਚਿੱਤ ਖਿਆਲ ਨਹੀਂ ਸੀ, ਕਿਉਂਕਿ ਖਾਲਸਾ ਜੀ ਜਿਸ ਬੰਦੇ ਨੂੰ ਛੇ ਸੱਤ ਸਾਲ ਹੋ ਜਾਣ, ਅੱਠ ਸਾਲ, ਉਹ ਇਸੇ ਤਰ੍ਹਾਂ ਕਦੇ ਕਿਸੇ ਡਾਕਟਰ ਦੇ ਕੋਲ, ਕਦੇ ਕਿਸੇ ਦੇ ਕੋਲ, ਤਾਂ ਉਹਦੀ ਇੱਕ ਉਮੀਦ ਆਸ ਹੈ ਜੋ ਟੁੱਟ ਜਾਂਦੀ ਹੈ। ਕਿਉਂਕਿ ਕਹਿਣ ਨੂੰ ਇਹ ਚੀਜ਼ ਸੌਖੀ ਲੱਗਦੀ ਹੈ ਵੀ ਕੋਈ ਗੱਲ ਨਹੀਂ, ਫਰਕ ਪੈ ਜਾਵੇਗਾ, ਪਰ ਜਿਸ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋਣ ਬੱਚਿਆਂ ਦੇ, ਮਾਤਾ ਦੇ ਜਾਂ ਪਿਤਾ ਦੇ, ਤਾਂ ਉਸ ਪਰਿਵਾਰ ਤੇ ਬੱਚਿਆਂ ਤੇ ਕੀ ਬੀਤਦੀ ਹੈ ਉਹ ਸਿਰਫ ਇੱਕ ਬੱਚੇ ਹੀ ਜਾਣਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਕਹਿੰਦੀ ਕਿ ਮੈਨੂੰ ਉਸ ਭੈਣ ਨੇ ਕਿਹਾ ਵੀ ਤੁਸੀਂ ਚੁਪਹਿਰਾ ਸਾਹਿਬ ਕੱਟੋ, ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਓ, ਤੁਸੀਂ ਸ਼ਰਧਾ ਭਾਵਨਾ ਰੱਖ ਕੇ ਮੇਰੇ ਕਹੇ ਤੇ ਇੱਕ ਵਾਰ ਜਾ ਕੇ ਅਰਦਾਸ ਬੇਨਤੀ ਕਰਵਾਓ ਤੇ ਤੁਸੀਂ ਜੋਤ ਦੇ ਵਿੱਚ ਘਿਓ ਪਾ ਕੇ ਆਓ, ਜੋਤ ਤੋਂ ਹੀ ਘਿਓ ਲੈ ਕੇ ਆਓ ਤੇ ਤੁਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੋ। ਚੁਪਹਿਰਾ ਸਾਹਿਬ ਦੇ ਬਾਰੇ ਵੀ ਉਹ ਭੈਣ ਕਹਿੰਦੇ ਕਿ ਮੈਨੂੰ ਉਸ ਭੈਣ ਨੇ ਦੱਸਿਆ ਵੀ ਤੁਸੀਂ ਇੱਕ ਦਿਨ ਪਹਿਲਾਂ ਚਲੇ ਜਾਇਓ, ਕਿਉਂਕਿ ਜੇ ਤੁਸੀਂ ਐਤਵਾਰ ਨੂੰ ਹੀ ਜਾਓਗੇ ਤਾਂ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ, ਵੀ ਕਈ ਵਾਰ ਜਾਣ ਤੋਂ ਵੀ ਤੁਸੀਂ ਲੇਟ ਹੋ ਜਾਓਗੇ, ਵੀ ਬਾਰਾਂ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੋ ਜਾਂਦਾ, ਵੀ ਤੁਸੀਂ ਇੱਕ ਦਿਨ ਪਹਿਲਾਂ ਚਲੇ ਜਾਓ ਤੇ ਦੂਸਰੇ ਦਿਨ ਚੁਪਹਿਰਾ ਸਾਹਿਬ ਕੱਟ ਕੇ ਤੀਸਰੇ ਦਿਨ ਤੁਸੀਂ ਆ ਜਾਇਓ ਆਰਾਮ ਦੇ ਨਾਲ ਅਰਦਾਸ ਬੇਨਤੀ ਕਰਕੇ ਚੁਪਹਿਰਾ ਸਾਹਿਬ ਕੱਟ ਕੇ ਜੋਤ ਦਾ ਘਿਓ ਲੈ ਕੇ। ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਅਸੀਂ ਘਰ ਆਉਣੇ ਆ, ਜਦੋਂ ਘਰ ਆ ਕੇ ਦੋ ਤਿੰਨ ਦਿਨ ਤੋਂ ਬਾਅਦ ਦੇ ਵਿੱਚ ਹੌਸਪੀਟਲ ਤੋਂ ਛੁੱਟੀ ਮਿਲਦੀ ਘਰ ਆ ਜਾਂਦੇ ਆ। ਕਹਿੰਦੇ ਅਸੀਂ ਦੋਨੇ ਭੈਣ ਭਰਾ ਜਾਂਦੇ ਆ ਜਦੋਂ ਸੰਡੇ ਆਉਂਦਾ ਏ। ਕਹਿੰਦੇ ਦੋਨੇ ਭੈਣ ਭਰਾ ਅਸੀਂ ਸ਼ਨੀਵਾਰ ਨੂੰ ਚਲੇ ਜਾਂਦੇ ਆ। ਮਾਤਾ ਜੀ ਉਹਨਾਂ ਦੇ ਜਾ ਨਹੀਂ ਸੀ ਸਕਦੇ ਭੈਣ ਕਹਿੰਦੇ, ਕਿਉਂਕਿ ਉਹਨਾਂ ਨੇ ਫਾਦਰ ਸਾਹਿਬ ਨੂੰ ਘਰ ਸੰਭਾਲਣਾ ਸੀ। ਕਹਿੰਦੇ ਅਸੀਂ ਦੋਨੇ ਭੈਣ ਭਰਾ ਜਾ ਕੇ ਸ਼ਨੀਵਾਰ ਨੂੰ ਅਸੀਂ ਜਾਂਦੇ ਹਾਂ ਤੇ ਐਤਵਾਰ ਨੂੰ ਕਹਿੰਦੇ ਅਸੀਂ ਉੱਥੇ ਚੁਪਹਿਰਾ ਸਾਹਿਬ ਦੋਨੇ ਭੈਣ ਭਰਾ ਕੱਟਦੇ ਹਾਂ। ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਇਹੀ ਅਰਦਾਸ ਬੇਨਤੀ ਕਰਨੇ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਬਹੁਤ ਸਮਾਂ ਹੋ ਗਿਆ, ਸਾਡੇ ਬੱਚਿਆਂ ਦੀ ਲਾਜ ਰੱਖੋ, ਅਰਦਾਸ ਬੇਨਤੀ ਸੁਣੋ ਮਹਾਰਾਜ ਸੱਚੇ ਪਾਤਸ਼ਾਹ, ਵੀ ਅਸੀਂ ਤੁਹਾਡੇ ਦਰ ਤੋਂ ਬਿਨਾਂ ਕਿਤੇ ਹੋਰ ਗਏ ਵੀ ਨਹੀਂ, ਤੁਹਾਡੇ ਅੱਗੇ ਹੀ ਓਟ ਆਸਰਾ ਰੱਖਿਆ ਵੀ ਤੁਸੀਂ ਕਿਰਪਾ ਕਰੋ, ਬਹੁਤ ਸਮਾਂ ਹੋ ਗਿਆ ਸਾਡੇ ਗਰੀਬਾਂ ਤੇ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟ ਕੇ ਅਸੀਂ ਜੋਤ ਦੇ ਵਿੱਚ ਘਿਓ ਵੀ ਪਾਤਾ ਤੇ ਜੋਤ ਦੇ ਵਿੱਚੋਂ ਘਿਓ ਦਾ ਪ੍ਰਸ਼ਾਦ ਲੈ ਵੀ ਲਿਆ। ਤੇ ਕਹਿੰਦੇ ਅਸੀਂ ਉਸ ਤੋਂ ਬਾਅਦ ਦੇ ਵਿੱਚ ਚੁਪਹਿਰਾ ਸਾਹਿਬ ਕੱਟ ਕੇ ਕਹਿੰਦੇ ਅਸੀਂ ਬਰਤਨਾਂ ਦੀ ਸੇਵਾ ਕੀਤੀ। ਕਹਿੰਦੇ ਉੱਥੇ ਰਾਤ ਐਤਵਾਰ ਦੀ ਵੀ ਰੁਕੇ ਤੇ ਕਹਿੰਦੇ ਅਸੀਂ ਮੰਡੇ ਨੂੰ ਟਾਈਮ ਦੇ ਨਾਲ ਸਵੇਰੇ ਅੰਮ੍ਰਿਤ ਵੇਲੇ ਹੀ ਮੱਥਾ ਟੇਕ ਕੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਫਿਰ ਅਰਦਾਸ ਬੇਨਤੀ ਕਰਕੇ ਘਰ ਆ ਗਏ। ਕਹਿੰਦੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਪੰਜ ਚੁਪਹਿਰਾ ਸਾਹਿਬ ਕੱਟਾਂਗੇ ਤੇ ਅਸੀਂ ਜੋਤ ਦਾ ਘਿਓ ਵੀ ਲਗਾਵਾਂਗੇ। ਸਾਡੇ ਫਾਦਰ ਸਾਹਿਬ ਦੇ ਜੋ ਵੀ ਜ਼ਖਮ ਨੇ ਉਹ ਠੀਕ ਹੋ ਜਾਣ, ਜੋ ਜਲਨ ਹੁੰਦੀ ਉਹਨਾਂ ਨੂੰ ਦਰਦ ਹੁੰਦੀ ਉਹ ਹੀ ਰੁਕ ਜਾਵੇ, ਜ਼ਖਮ ਭਾਵੇਂ ਹੌਲੀ ਹੌਲੀ ਠੀਕ ਹੋ ਜਾਣ। ਖਾਲਸਾ ਜੀ ਭੈਣ ਕਹਿੰਦੇ ਇਸ ਤਰ੍ਹਾਂ ਅਰਦਾਸ ਬੇਨਤੀ ਕਰਕੇ ਆਉਣੇ ਆ। ਉਹ ਅੱਠ ਦਿਨ ਕਹਿੰਦੇ ਘਰ ਦੇ ਵਿੱਚ ਨਿਤਨੇਮ, ਕਹਿੰਦੇ ਗੁਰਬਾਣੀ ਦੇ ਜਾਪ, ਹਰ ਰੋਜ਼ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਅਰਦਾਸ ਬੇਨਤੀ ਕਰਨੀ। ਕਹਿੰਦੇ ਉਹ ਅੱਠਾਂ ਦਿਨਾਂ ਦੇ ਵਿੱਚ ਅਸੀਂ ਜੋਤ ਦਾ ਜੋ ਘਿਓ ਲੈ ਕੇ ਆਏ ਉਹ ਵੀ ਕਹਿੰਦੇ ਮੇਰੇ ਭਰਾ ਨੇ, ਭੈਣ ਦੱਸਦੇ ਖਾਲਸਾ ਜੀ, ਵੀ ਮੇਰੇ ਫਾਦਰ ਸਾਹਿਬ ਦੇ ਜ਼ਖਮਾਂ ਤੇ ਲਗਾਉਣਾ। ਕਹਿੰਦੇ ਅਸੀਂ ਜਦੋਂ ਦੂਸਰੀ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣ ਜਾਂਦੇ ਹਾਂ, ਉਸੇ ਤਰ੍ਹਾਂ ਕਹਿੰਦੇ ਅਸੀਂ ਸ਼ਨੀਵਾਰ ਨੂੰ ਚਲੇ ਜਾਂਦੇ ਹਾਂ, ਚੁਪਹਿਰਾ ਸਾਹਿਬ ਐਤਵਾਰ ਨੂੰ ਕੱਟ ਕੇ ਅਰਦਾਸ ਬੇਨਤੀ ਕਰਕੇ ਘਿਓ ਲੈ ਕੇ ਸੇਵਾ ਕਰਕੇ ਕਹਿੰਦੇ ਫਿਰ ਘਰ ਆਉਣੇ ਆ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਸਾਡੇ ਦੋ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਹਿੰਦੇ ਅਸੀਂ ਜਦੋਂ ਦੂਸਰਾ ਚੁਪਹਿਰਾ ਸਾਹਿਬ ਕੱਟ ਕੇ ਆਉਣੇ ਆ ਤੇ ਜੋ ਸਾਡੇ ਫਾਦਰ ਸਾਹਿਬ ਨੇ ਉਹਨਾਂ ਦਾ ਜੋ ਦਰਦ ਸੀ ਭੈਣ ਕਹਿੰਦੇ ਉਹ ਵੀ ਰੁਕ ਗਿਆ, ਜੋ ਜ਼ਖਮ ਸੀ ਕਹਿੰਦੇ ਉਹਨਾਂ ਦਾ ਦਰਦ ਰੁਕ ਗਿਆ, ਜੋ ਸਾੜ ਪੈਂਦਾ ਸੀ ਉਹ ਵੀ ਰੁਕ ਗਿਆ। ਜ਼ਖਮ ਤਾਂ ਉਸ ਤਰ੍ਹਾਂ ਹੀ ਸੀ ਪਰ ਦਰਦ ਦਾ ਵੀ ਫਰਕ ਪੈ ਗਿਆ ਸੀ, ਜੋ ਸਾੜ ਪੈਂਦਾ ਸੀ ਉਹਦਾ ਵੀ ਫਰਕ ਪੈ ਗਿਆ ਸੀ। ਕਹਿੰਦੇ ਭੈਣ ਦੱਸਦੇ ਖਾਲਸਾ ਜੀ ਵੀ ਸਾਡੇ ਅੱਠ ਦਿਨਾਂ ਦੇ ਵਿੱਚ ਫਾਦਰ ਸਾਹਿਬ ਨੂੰ ਦਰਦ ਦਾ ਫਰਕ ਪੈ ਗਿਆ। ਕਹਿੰਦੇ ਫਿਰ ਅਸੀਂ ਉਸੇ ਤਰ੍ਹਾਂ ਜੋ ਤਿੰਨ ਚੁਪਹਿਰਾ ਸਾਹਿਬ ਰਹਿੰਦੇ ਸੀ ਉਹ ਕੱਟੇ, ਜੋਤ ਦਾ ਘਿਓ ਲਗਾਉਂਦੇ ਗਏ। ਕਹਿੰਦੇ ਹੌਲੀ ਹੌਲੀ ਸਾਡੇ ਫਾਦਰ ਸਾਹਿਬ ਦੇ ਜ਼ਖਮ ਬਿਲਕੁਲ ਠੀਕ ਹੋ ਗਏ। ਕਹਿੰਦੇ ਤਿੰਨ ਕੁ ਮਹੀਨੇ ਹੋਏ ਨੇ ਪੰਜ ਚੁਪਹਿਰਾ ਸਾਹਿਬ ਅਸੀਂ ਕੱਟੇ ਨੇ। ਹੁਣ ਅਸੀਂ ਘਰ ਦੇ ਵਿੱਚ ਵੀ ਕਹਿੰਦੇ ਪਾਠ ਕਰਦੇ ਹਾਂ, ਚੁਪਹਿਰਾ ਸਾਹਿਬ ਵੀ ਕੱਟਦੇ ਹਾਂ, ਜੋਤ ਵੀ ਜਗਾਉਂਦੇ ਹਾਂ। ਕਹਿੰਦੇ ਸਾਡੇ ਫਾਦਰ ਸਾਹਿਬ ਦੇ ਜ਼ਖਮਾਂ ਦਾ ਕਹਿੰਦੇ ਸੱਤਰ ਪਰਸੈਂਟ ਦਾ ਫਰਕ ਏ, ਕਹਿੰਦੇ ਕਾਫੀ ਫਰਕ ਏ। ਹੁਣ ਕਹਿੰਦੇ ਥੋੜ੍ਹੇ ਬਹੁਤ ਦਾਗ ਰਹਿ ਗਏ ਆ, ਹੌਲੀ ਹੌਲੀ ਕਰਕੇ ਕਹਿੰਦੇ ਅਜੇ ਅਸੀਂ ਅਜੇ ਤੱਕ ਵੀ ਕਹਿੰਦੇ ਘਰ ਦੇ ਵਿੱਚ ਜੋ ਜੋਤ ਜਗਾਉਣੇ ਆ ਉਹਦੇ ਵਿੱਚੋਂ ਘਿਓ ਕੱਢ ਕੇ ਕਹਿੰਦੇ ਫਾਦਰ ਸਾਹਿਬ ਜੋ ਜ਼ਖਮਾਂ ਦੇ ਦਾਗ ਨੇ ਉਹਨਾਂ ਤੇ ਲਾਉਂਦੇ ਨੇ। ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਅੱਠ ਸਾਲਾਂ ਦੀ ਜੋ ਕਹਿੰਦੇ ਐਡਾ ਵੱਡਾ ਕਸ਼ਟ ਸੀ ਸਾਡੇ ਫਾਦਰ ਸਾਹਿਬ ਤੇ ਆਇਆ। ਕਹਿੰਦੇ ਕਿਸੇ ਡਾਕਟਰ ਨੇ ਕਹਿਣਾ ਤੁਹਾਨੂੰ ਕੋਈ ਕੀੜੇ ਮਕੌੜੇ ਨੇ ਕੱਟ ਲਿਆ, ਕਿਸੇ ਨੇ ਕਹਿਣਾ ਤੁਹਾਡੇ ਬਲੱਡ ਦੇ ਵਿੱਚ ਇਨਫੈਕਸ਼ਨ ਏ, ਸਭ ਨੇ ਆਪੋ ਆਪਣੀ ਦੱਸਣੀ ਕਰਨੀ, ਕਹਿੰਦੇ ਪਰ ਸਾਨੂੰ ਕੋਈ ਫਰਕ ਹੀ ਨਹੀਂ ਸੀ ਪੈਂਦਾ। ਪਰ ਖਾਲਸਾ ਜੀ ਭੈਣ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਾਡੇ ਤੇ ਇੰਨੀ ਕਿਰਪਾ ਕੀਤੀ, ਕਹਿੰਦੇ ਸਾਡੀ ਇੰਨੀ ਨੇੜੇ ਹੋ ਕੇ ਸੁਣੀ ਕਿ ਮੇਰੇ ਫਾਦਰ ਸਾਹਿਬ ਦਾ ਜੋ ਅੱਠ ਸਾਲਾਂ ਦਾ ਰੋਗ ਸੀ ਉਹ ਅੱਠ ਦਿਨਾਂ ਦੇ ਵਿੱਚ ਹੀ ਕੱਟ ਦਿੱਤਾ। ਖਾਲਸਾ ਜੀ ਭੈਣ ਦੱਸ ਰਿਹਾ ਕਿ ਹੁਣ ਸਾਡੇ ਫਾਦਰ ਸਾਹਿਬ ਬਿਲਕੁਲ ਠੀਕ ਨੇ। ਕਹਿੰਦੇ ਵਾਹਿਗੁਰੂ ਦੀ ਕਿਰਪਾ ਹੈ, ਥੋੜ੍ਹੇ ਬਹੁਤ ਜੋ ਦਾਗ ਨੇ ਕਹਿੰਦੇ ਉਹ ਵੀ ਮਿਟ ਜਾਣਗੇ। ਕਹਿੰਦੇ ਹੁਣ ਸਾਡੇ ਫਾਦਰ ਸਾਹਿਬ ਨੇ ਦੁਬਾਰਾ ਤੋਂ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ ਨੇ, ਹਰ ਰੋਜ਼ ਪਾਠ ਵੀ ਕਰਦੇ ਨੇ, ਗੁਰਦੁਆਰਾ ਸਾਹਿਬ ਵੀ ਜਾਂਦੇ ਨੇ। ਖਾਲਸਾ ਜੀ ਭੈਣ ਕਹਿੰਦੇ ਹਰ ਰੋਜ਼ ਸਾਡੇ ਐਤਵਾਰ ਹਰ ਐਤਵਾਰ ਨੂੰ ਸਾਡੇ ਘਰ ਦੇ ਵਿੱਚ ਅਸੀਂ ਚੁਪਹਿਰਾ ਸਾਹਿਬ ਵੀ ਕੱਟਦੇ ਹਾਂ, ਜੋਤ ਵੀ ਜਗਾਉਂਦੇ ਹਾਂ। ਕਹਿੰਦੇ ਜੋਤ ਦਾ ਘਿਓ ਜੇ ਸਾਨੂੰ ਕਿਤੇ ਕੋਈ ਵੀ ਦਰਦ ਹੁੰਦਾ ਹੈ, ਕੋਈ ਦੁੱਖ ਤਕਲੀਫ ਹੈ, ਅਸੀਂ ਉੱਥੇ ਲਗਾਉਣੇ ਆ। ਮਹਾਰਾਜ ਦੀ ਕਹਿੰਦੇ ਇੰਨੀ ਕਿਰਪਾ ਏ, ਅਸੀਂ ਕਿਸੇ ਵੀ ਤਰ੍ਹਾਂ ਦੀ ਕਹਿੰਦੇ ਕਦੇ ਵੀ ਦਵਾਈ ਨਹੀਂ ਲਈ। ਕਹਿੰਦੇ ਸਗੋਂ ਭੈਣ ਦੱਸਦੇ ਆ ਖਾਲਸਾ ਜੀ ਵੀ ਅਸੀਂ ਆਪਣੇ ਰਿਸ਼ਤੇਦਾਰ ਜਾਂ ਕੋਈ ਫਰੈਂਡ ਸਰਕਲ ਦੇ ਵਿੱਚ ਜਾਂ ਆਂਢ ਗੁਆਂਢ ਦੇ ਵਿੱਚ ਕਿਸੇ ਨੂੰ ਵੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਏ ਜਾਂ ਕਿਸੇ ਕੋਲ ਕਾਫੀ ਲੰਬਾ ਸਮਾਂ ਹੋ ਗਿਆ ਬੱਚਾ ਨਹੀਂ ਹੋਇਆ, ਕਿਸੇ ਵੀ ਤਰ੍ਹਾਂ ਦਾ ਕਹਿੰਦੇ ਕਿਸੇ ਨੂੰ ਕੋਈ ਦੁੱਖ ਤਕਲੀਫ ਏ, ਕਹਿੰਦੇ ਅਸੀਂ ਇਹੀ ਕਹਿੰਦੇ ਆ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰੋ ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਜ਼ਰੂਰ ਸੁਣਨਗੇ। ਕਹਿੰਦੇ ਅਸੀਂ ਆਪਣੇ ਨਾਲ ਹੋਰ ਵੀ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਪਏ ਹਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਜੋੜਦੇ ਪਏ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੀ ਸਭ ਦੀ ਅਰਦਾਸਾਂ ਬੇਨਤੀਆਂ ਕਹਿੰਦੇ ਅਸੀਂ ਕਈ ਭੈਣ ਭਰਾਵਾਂ ਨੂੰ ਦੱਸਿਆ, ਉਹਨਾਂ ਦੇ ਵੀ ਕਹਿੰਦੇ ਕਿਰਪਾ ਹੋਈ, ਅਰਦਾਸ ਬੇਨਤੀ ਪੂਰੀ ਹੋਈ ਏ। ਖਾਲਸਾ ਜੀ ਇਸੇ ਤਰ੍ਹਾਂ ਉਹ ਭੈਣ ਦੱਸ ਰਿਹਾ ਕਿ ਸਾਡੇ ਫਾਦਰ ਸਾਹਿਬ ਦਾ ਜੋ ਰੋਗ ਸੀ ਅੱਠ ਸਾਲ ਪੁਰਾਣਾ, ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਜੋਤ ਦੇ ਘਿਓ ਦੇ ਨਾਲ ਅੱਠ ਦਿਨ ਦੇ ਵਿੱਚ ਹੀ ਠੀਕ ਹੋ ਗਿਆ। ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਸਿੰਘ ਬਹੁਤ ਕਰਨੀ ਵਾਲੇ ਨੇ, ਬਹੁਤ ਨੇੜੇ ਹੋ ਕੇ ਸੁਣਦੇ ਨੇ। ਜੇ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਝੋਲੀ ਅੱਡ ਕੇ ਅਰਦਾਸ ਬੇਨਤੀ ਕਰੀਏ ਤਾਂ ਕਦੇ ਵੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੇ ਦਰ ਤੋਂ ਕਦੇ ਵੀ ਆਪਾਂ ਖਾਲੀ ਨਹੀਂ ਮੁੜ ਸਕਦੇ। ਕਿਉਂਕਿ ਖਾਲਸਾ ਜੀ ਜੇ ਤੁਸੀਂ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਸੀਂ ਸੇਵਾ ਕਰਦੇ ਹੋ, ਤੁਸੀਂ ਆਪਣੀ ਹਉਮੈ ਛੱਡ ਕੇ ਜਾਇਆ ਕਰੋ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਿੰਨਾ ਨੀਵੇਂ ਹੋ ਕੇ ਜਾਓਗੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਤੁਹਾਡੇ ਤੇ ਕਰਨਗੇ, ਤੁਹਾਨੂੰ ਉੱਚਿਆਂ ਕਰਕੇ ਭੇਜਣਗੇ। ਜੇ ਤੁਸੀਂ ਉੱਚੇ ਹੋ ਕੇ ਜਾਓਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੋਣੀ, ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ। ਸੋ ਖਾਲਸਾ ਜੀ ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਮਹਾਰਾਜ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਸਫਲ ਕਰਨੇ।
ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਮਹਾਰਾਜ ਸੱਚੇ ਪਾਤਸ਼ਾਹ ਦੀ ਜ਼ਰੂਰ ਕਿਰਪਾ ਹੋਵੇਗੀ। ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖਣ। ਸਭ ਦੀਆਂ ਮਨੋਕਾਮਨਾ ਅਰਦਾਸਾਂ ਵਾਹਿਗੁਰੂ ਸੱਚੇ ਪਾਤਸ਼ਾਹ ਪੂਰੀਆਂ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।